ਜੇਲ੍ਹ ਦੇ ਵਿੱਚ ਇੱਕੀ ਤਰੀਕ ਨੂੰ ਆਇਆ।
ਠੀਕ ਹੈ ਜੀ।
ਇੱਕੀ ਤਰੀਕ ਤੋਂ ਜੇਲ੍ਹ ਦੇ ਵਿੱਚ ਬੰਦ ਆ।
ਠੀਕ ਹੈ ਜੀ।
ਪਰ ਸਾਨੂੰ ਜਿਹੜਾ ਅਸੀਂ ਭੁੱਖ ਹੜਤਾਲ ਤੇ ਐਕਸ਼ਨ ਕਰ ਰਹੇ ਹਾਂ, ਉਹ ਅੱਜ ਸਾਡਾ ਛੇਵਾਂ ਦਿਨ ਹੈ।
ਠੀਕ ਹੈ ਜੀ। ਤੇ ਕਿੰਨੇ ਜਣੇ ਮਰਨ ਵਰਤੇ ਬੈਠੇ ਸੀ?
ਅਸੀਂ ਸੱਤ ਜਣੇ ਆ ਜਿਹੜੇ, ਤਿੰਨ ਉਹਨਾਂ ਪਰਿਵਾਰਾਂ ਚੋਂ ਆ ਜਿਹੜੇ ਉਸ ਪਿੰਡ ਨਾਲ ਸੰਬੰਧਿਤ ਹਨ, ਜਿਹੜੇ ਪਿੰਡ ਦੇ ਵਿੱਚ ਸਾਡਾ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਅਤੇ ਮੌੜ ਹਲਕੇ ਦਾ ਵਿਧਾਇਕ ਉੱਥੋਂ ਦੇ ਬਾਹਰੋਂ ਕਿਸੇ ਦਾ ਗੰਦ ਆ ਜਿਹੜਾ ਉਸ ਪਿੰਡ ਦੇ ਵਿੱਚ ਕੱਢ ਰਿਹਾ, ਜਿਸ ਕਰਕੇ ਮੂਵਮੈਂਟ ਹੈ ਪੱਕੀ ਹੋਈ ਹੈ। ਇਹ ਲਗਾਤਾਰ ਹੈ। ਕੱਲ੍ਹ ਲਗਭਗ ਸਾਡੇ ਜਿਹੜੇ ਜਿੰਨੇ ਉੱਥੇ ਜੇਲ੍ਹ ਦੇ ਵਿੱਚ ਸਾਡੇ ਨਾਲ ਕਿਸਾਨ ਆਗੂ ਅਤੇ ਵਰਕਰ, ਉਹ ਕਾ ਛੇ ਵਜੇ ਤੋਂ ਲੈ ਕੇ ਕੱਲ੍ਹ ਚਾਹ ਪੀ ਕੇ ਰਾਤ ਦੇ ਛੇ ਵਜੇ ਤੱਕ ਉਹਨਾਂ ਨੇ ਵੀ ਸਾਡੇ ਨਾਲ ਜਿਹੜਾ ਆਪਣੀ ਭੁੱਖ ਹੜਤਾਲ ਰੱਖੀ।
ਅੱਛਾ, ਇੱਥੇ ਹੁਣ ਹਸਪਤਾਲ ਕਿਵੇਂ ਆਏ ਜੀ ਅੱਜ ਲੈ ਕੇ?
ਹਸਪਤਾਲ ਜਿਹੜਾ ਆਏ ਆਂਗੇ ਕਿਉਂਕਿ ਪ੍ਰਸ਼ਾਸਨ ਦਾ ਜ਼ੋਰ ਲੱਗਿਆ ਹੈ ਕਿ ਇਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਕਿਸੇ ਵੀ ਹਾਲਤ ਕਿਸੇ ਕੀਮਤ ਤੇ ਖੁਲਾਈ ਜਾਵੇ।
ਹੂੰ। ਹੂੰ।
ਸਾਡਾ ਸਟੈਂਡ ਕਰਦਾ ਕਿ ਅਸੀਂ ਕਿਸੇ ਕੀਮਤ ਤੇ ਭੁੱਖ ਹੜਤਾਲ ਨਹੀਂ ਛੱਡਣੀ ਜਿੰਨਾ ਚਿਰ ਸਾਡੀ ਸਰਕਾਰ ਸਾਡੇ ਉਸ ਜਿਹੜਾ ਪਲੇਟਫਾਰਮ ਤਿਆਰ ਕੀਤਾ ਹੋਇਆ, ਉਸ ਪਲੇਟਫਾਰਮ ਤੇ ਸਰਕਾਰ ਨਹੀਂ ਆਉਂਦੀ, ਓਨਾ ਚਿਰ ਸਾਨੂੰ ਬਿਲਕੁਲ ਅਸੀਂ ਨਹੀਂ ਜਿਹੜਾ ਇਹ ਹੈ ਐਕਸ਼ਨ ਛੱਡਣਾ।
ਹੂੰ। ਦੂਜੇ ਸਾਥੀਆਂ ਦੀ ਸਿਹਤ ਕਿਵੇਂ ਹੈ ਸਾਰੀ ਸਰ?
ਦੂਜੇ ਸਾਥੀ ਚੜ੍ਹਦੀ ਕਲਾ 'ਚ।
ਠੀਕ ਹੈ ਜੀ।
ਸਿਰਫ ਜਿਹੜਾ ਬਾਹਰੋਂ ਸਾਨੂੰ ਅੱਜ ਕੱਲ੍ਹ ਵੀ ਸਾਡੇ ਬਾਹਰੋਂ ਜਿਹੜੀ ਟੀਮ ਗਈ ਡਾਕਟਰਾਂ ਦੀ, ਉਹ ਵੀ ਕੱਲ੍ਹ ਲਿਖ ਕੇ ਆਏ ਕਿ ਤੁਸੀਂ ਬਾਹਰੋਂ ਆਪਣਾ ਜਿਹੜਾ ਟੈਸਟ ਕਰਾਉਣਾ।
ਹੂੰ।
ਕੱਲ੍ਹ ਅਸੀਂ ਮਨਾ ਕਰਤਾ। ਕੱਲ੍ਹ ਮੇਰਾ ਇਕੱਲੇ ਦਾ ਲਿਖ ਕੇ ਆਏ ਸੀ। ਅੱਜ ਸਾਡੇ ਤਿੰਨ ਸਾਥੀਆਂ ਦਾ ਫੇਰ ਅੱਜ ਟੀਮ ਗਈ, ਉਹਨਾਂ ਨੇ ਫੇਰ ਲਿਖਿਆ ਵੀ ਤੁਸੀਂ ਜ਼ਰੂਰੀ ਆ ਬਾਹਰੋਂ ਟੈਸਟ ਕਰਾਓ।
ਠੀਕ ਹੈ।
ਅਸੀਂ ਸਿਰਫ ਇੱਥੇ ਇੱਕ ਟੈਸਟ ਕਰਾਉਣ ਆਏ ਸੀਗੇ, ਉਹ ਟੈਸਟ ਸਾਡਾ ਇੱਕ ਹੋ ਗਿਆ, ਦੋ ਕਹਿੰਦੇ ਕੱਲ੍ਹ ਨੂੰ ਕਰਾਂਗੇ।
ਹੂੰ। ਠੀਕ ਹੈ।
ਇਹ ਸਾਨੂੰ ਨਹੀਂ ਪਤਾ ਹੁਣ ਕੱਲ੍ਹ ਦੀ ਸਥਿਤੀ ਕੀ ਹੋਣੀ ਹੈ ਕੀ ਨਹੀਂ।
ਤੁਹਾਡਾ ਨਾਮ ਜੀ?
ਸਾਡਾ ਨਾਮ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ, ਬੀ ਕੇ ਯੂ ਏਕਤਾ ਸਿੰਘ।
ਤੁਹਾਡਾ ਜੀ?
ਮੇਰਾ ਨਾਮ ਹਰਭਜਨ ਕੁਮਾਰ ਹੈ, ਪਿੰਡ ਮਹਿਤਾ ਹੈ ਤੇ ਸੰਗਤ ਬਲਾਕ ਦਾ General secretary.
ਠੀਕ ਹੈ। ਤੁਹਾਡਾ ਜੀ?
ਲਖਵਿੰਦਰ ਸਿੰਘ ਲੱਕੀ, ਜ਼ਿਲ੍ਹਾ ਬਠਿੰਡਾ।
ਠੀਕ।
ਜੇਲ੍ਹ ਦੇ ਵਿੱਚ ਇੱਕੀ ਤਰੀਕ ਨੂੰ ਆਇਆ।
ਠੀਕ ਹੈ ਜੀ।
ਇੱਕੀ ਤਰੀਕ ਤੋਂ ਜੇਲ੍ਹ ਦੇ ਵਿੱਚ ਬੰਦ ਆ।
ਠੀਕ ਹੈ ਜੀ।
ਪਰ ਸਾਨੂੰ ਜਿਹੜਾ ਅਸੀਂ ਭੁੱਖ ਹੜਤਾਲ ਤੇ ਐਕਸ਼ਨ ਕਰ ਰਹੇ ਹਾਂ, ਉਹ ਅੱਜ ਸਾਡਾ ਛੇਵਾਂ ਦਿਨ ਹੈ।
ਠੀਕ ਹੈ ਜੀ। ਤੇ ਕਿੰਨੇ ਜਣੇ ਮਰਨ ਵਰਤੇ ਬੈਠੇ ਸੀ?
ਅਸੀਂ ਸੱਤ ਜਣੇ ਆ ਜਿਹੜੇ, ਤਿੰਨ ਉਹਨਾਂ ਪਰਿਵਾਰਾਂ ਚੋਂ ਆ ਜਿਹੜੇ ਉਸ ਪਿੰਡ ਨਾਲ ਸੰਬੰਧਿਤ ਹਨ, ਜਿਹੜੇ ਪਿੰਡ ਦੇ ਵਿੱਚ ਸਾਡਾ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਅਤੇ ਮੌੜ ਹਲਕੇ ਦਾ ਵਿਧਾਇਕ ਉੱਥੋਂ ਦੇ ਬਾਹਰੋਂ ਕਿਸੇ ਦਾ ਗੰਦ ਆ ਜਿਹੜਾ ਉਸ ਪਿੰਡ ਦੇ ਵਿੱਚ ਕੱਢ ਰਿਹਾ, ਜਿਸ ਕਰਕੇ ਮੂਵਮੈਂਟ ਹੈ ਪੱਕੀ।
ਇਹ ਲਗਾਤਾਰ ਹੈ। ਕੱਲ੍ਹ ਲਗਭਗ ਸਾਡੇ ਜਿਹੜੇ ਜਿੰਨੇ ਉੱਥੇ ਜੇਲ੍ਹ ਦੇ ਵਿੱਚ ਸਾਡੇ ਨਾਲ ਕਿਸਾਨ ਆਗੂ ਅਤੇ ਵਰਕਰ, ਉਹ ਕਾ ਛੇ ਵਜੇ ਤੋਂ ਲੈ ਕੇ ਕੱਲ੍ਹ ਚਾਹ ਪੀ ਕੇ ਰਾਤ ਦੇ ਛੇ ਵਜੇ ਤੱਕ ਉਹਨਾਂ ਨੇ ਵੀ ਸਾਡੇ ਨਾਲ ਜਿਹੜਾ ਆਪਣੀ ਭੁੱਖ ਹੜਤਾਲ ਰੱਖੀ।
ਅੱਛਾ, ਇੱਥੇ ਹੁਣ ਹਸਪਤਾਲ ਕਿਵੇਂ ਆਏ ਜੀ ਅੱਜ ਲੈ ਕੇ?
ਹਸਪਤਾਲ ਜਿਹੜਾ ਆਏ ਆਂਗੇ ਕਿਉਂਕਿ ਪ੍ਰਸ਼ਾਸਨ ਦਾ ਜ਼ੋਰ ਲੱਗਿਆ ਕਿ ਇਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਕਿਸੇ ਵੀ ਹਾਲਤ ਕਿਸੇ ਕੀਮਤ 'ਤੇ ਖੁਲਾਈ ਜਾਵੇ।
ਹੂੰ ਹੂੰ
ਸਾਡਾ ਸਟੈਂਡ ਕਰਦਾ ਕਿ ਅਸੀਂ ਕਿਸੇ ਕੀਮਤ 'ਤੇ ਭੁੱਖ ਹੜਤਾਲ ਨਹੀਂ ਛੱਡਣੀ ਜਿੰਨਾ ਚਿਰ ਸਾਡੀ ਸਰਕਾਰ ਸਾਡੇ ਉਸ ਜਿਹੜਾ ਪਲੇਟਫਾਰਮ ਤਿਆਰ ਕੀਤਾ ਹੋਇਆ ਉਸ ਪਲੇਟਫਾਰਮ 'ਤੇ ਸਰਕਾਰ ਨਹੀਂ ਆਉਂਦੀ, ਉਹਨਾਂ ਚਿਰ ਸਾਨੂੰ ਬਿਲਕੁਲ ਅਸੀਂ ਨਹੀਂ ਜਿਹੜਾ ਇਹ ਹੈ ਫੈਸਲਾ ਛੱਡਣਾ।
ਹੂੰ ਹੂੰ ਦੂਜੇ ਸਾਥੀਆਂ ਦੀ ਸਿਹਤ ਕਿਵੇਂ ਹੈ ਸਾਰੇ ਸਰ?
ਦੂਜੇ ਸਾਥੀ ਚੜ੍ਹਦੀ ਕਲਾ 'ਚ।
ਠੀਕ ਹੈ ਜੀ।
ਸਿਰਫ ਜਿਹੜਾ ਬਾਹਰੋਂ ਸਾਨੂੰ ਅੱਜ ਕੱਲ੍ਹ ਵੀ ਸਾਡੇ ਬਾਹਰੋਂ ਜਿਹੜੀ ਟੀਮ ਗਈ ਡਾਕਟਰਾਂ ਦੀ, ਉਹ ਵੀ ਕੱਲ੍ਹ ਲਿਖ ਕੇ ਆਏ ਕਿ ਤੁਸੀਂ ਬਾਹਰੋਂ ਆਪਣਾ ਜਿਹੜਾ ਟੈਸਟ ਕਰਾਉਣਾ।
ਹੂੰ
ਕੱਲ੍ਹ ਅਸੀਂ ਮਨਾ ਕਰਤਾ। ਕੱਲ੍ਹ ਮੇਰਾ ਇਕੱਲੇ ਦਾ ਲਿਖ ਕੇ ਆਏ ਸੀ, ਅੱਜ ਸਾਡੇ ਤਿੰਨ ਸਾਥੀਆਂ ਦਾ ਫੇਰ ਅੱਜ ਟੀਮ ਗਈ, ਉਹਨਾਂ ਨੇ ਫੇਰ ਲਿਖਿਆ ਵੀ ਤੁਸੀਂ ਜ਼ਰੂਰੀ ਆ ਬਾਹਰੋਂ ਟੈਸਟ ਕਰਾਓ।
ਠੀਕ ਹੈ ਜੀ।
ਅਸੀਂ ਸਿਰਫ ਇੱਥੇ ਇੱਕ ਟੈਸਟ ਕਰਾਉਣ ਆਏ ਸੀਗੇ, ਉਹ ਟੈਸਟ ਸਾਡਾ ਇੱਕ ਹੋ ਗਿਆ, ਦੋ ਕਹਿੰਦੇ ਕੱਲ੍ਹ ਨੂੰ ਕਰਾਂਗੇ।
ਹੂੰ ਠੀਕ ਹੈ।
ਇਹ ਸਾਨੂੰ ਨਹੀਂ ਪਤਾ ਹੁਣ ਕੱਲ੍ਹ ਦੀ ਸਥਿਤੀ ਕੀ ਹੋਣੀ ਹੈ ਕੀ ਨਹੀਂ।
ਤੁਹਾਡਾ ਨਾਮ ਜੀ?
ਸਾਡਾ ਨਾਮ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ, ਬੀ ਕੇ ਯੂ ਏਕਤਾ ਸਿੰਘ।
ਤੁਹਾਡਾ ਜੀ?
ਮੇਰਾ ਨਾਮ ਹਰਭਜਨ ਕੁਮਾਰ ਹੈ, ਪਿੰਡ ਮਹਿਤਾ ਹੈ ਤੇ ਸੰਗਤ ਬਲਾਕ ਦਾ General secretary.
ਠੀਕ ਹੈ। ਤੁਹਾਡਾ ਜੀ?
ਲਖਵਿੰਦਰ ਸਿੰਘ ਲੱਖੀ, ਜ਼ਿਲ੍ਹਾ ਬਠਿੰਡਾ।
ਠੀਕ।